ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤਰੀਕ ਹੋ ਗਈ ਜੀ ਦੋ ਸਤੰਬਰ ਸਾਲ ਦੋ ਹਜ਼ਾਰ ਪੱਚੀ, ਦਿਨ ਹੋ ਗਿਆ ਜੀ ਮੰਗਲਵਾਰ ਦਾ ਤੇ ਸਮਾਂ ਹੋ ਰਿਹਾ ਅੱਠ ਵਜੇ ਦਾ। ਮਾਹੌਲ ਐਦਾਂ ਦਾ ਏ ਵੀ ਸਵੇਰੇ ਸਾਢੇ ਛੇ ਵਜੇ ਦਾ ਮੀਂਹ ਪੈ ਰਿਹਾ ਤੇ ਆਪਾਂ ਹੁਣੇ ਬਾਹਰ ਨਿਕਲੇ ਸੀਗੇ ਤੇ ਪੱਚੀ ਕਿਲੋਮੀਟਰ ਦਾ ਆਪਣਾ ਸਫ਼ਰ ਹੈ, ਉਹਦੇ ਵਿੱਚੋਂ ਚੌਵੀ ਕਿਲੋਮੀਟਰ ਢਲਾਣ ਹੈ ਤੇ ਮੀਂਹ ਪੈਣ ਤੋਂ ਬਾਅਦ ਜੋ ਗੁਰਦੁਆਰਾ ਸਾਹਿਬ ਦਾ ਵਿਊ ਹੈ ਉਹ ਕੁਛ ਐਦਾਂ ਦਾ ਹੈ। ਤੇ ਆਪਾਂ ਦੇਖਦੇ ਵੀ ਇਹ ਕਦੋਂ ਤੱਕ ਮੌਸਮ ਸੈੱਟ ਹੁੰਦਾ, ਕਿਉਂਕਿ ਹੁਣੇ ਥੋੜਾ ਰੁਕਿਆ ਹੈ ਤੇ ਅੱਗੇ ਫੇਰ ਸ਼ੁਰੂ ਹੋ ਜਾਏਗਾ, ਕਿਉਂਕਿ ਬੱਦਲ ਪਹਾੜੀਆਂ ਤੋਂ ਥੱਲੇ ਉਤਰੇ ਹੋਏ ਆ। ਸਮਾਂ ਹੋਣ ਵਾਲਾ ਜੀ ਸਾਢੇ ਦਸ ਵਜੇ ਦਾ ਤੇ ਆਪਾਂ ਨੇ ਦੁਬਾਰਾ ਸਫ਼ਰ ਸਟਾਰਟ ਕਰਤਿਆ ਵੀ ਇੱਥੋਂ ਆਪਾਂ ਨੇ ਸਿਰਫ ਨੌ ਕਿਲੋਮੀਟਰ ਜਾਣਾ ਹੈ। ਹੈਂ,
Welcome back to my YouTube channel.
ਸਹੀ ਹੈ। ਤੇ ਪਿੱਛੇ ਗੁਰਦੁਆਰਾ ਸਾਹਿਬ ਹੈ, ਬੱਦਲ ਬਹੁਤੇ ਥੱਲੇ ਉਤਰੇ ਹੋਏ ਆ ਤੇ ਆਪਾਂ ਹੁਣ ਦੇਖਦੇ ਹਾਂ ਅੱਗੇ ਮੌਸਮ ਸਹੀ ਰਹੇਗਾ ਕਿਉਂਕਿ ਆਪਾਂ ਨੇ ਲਾਗੇ ਹੀ ਪਹੁੰਚਣਾ ਹੈ। ਤੇ ਇੱਧਰ ਤੁਹਾਨੂੰ ਇਹ ਜਿਹੜੀ ਏ ਟੀ ਵੀ ਹੈ, ਬਾਈਕ ਰਾਈਡਿੰਗ ਤੁਸੀਂ ਕਰ ਸਕਦੇ ਹੋ। ਤਿੰਨ ਚਾਰ ਕਿਲੋਮੀਟਰ ਦਾ ਏਰੀਆ ਹੁੰਦਾ ਇਹ। ਇਹ ਲੈਂਦੇ ਨੇ ਬਾਰਾਂ ਸੌ ਰੁਪਈਆ, ਘੱਟ ਘਟਾ ਕੇ ਇਹ ਸਾਰਾ ਪੰਜ ਸੌ ਤੇ ਆ ਜਾਂਦੇ। ਤੇ ਇੱਧਰ ਆਰਮੀ ਦਾ ਕੈਂਪ ਹੈ ਸਾਰਾ। ਆ ਚੜਾਈ ਆਪਾਂ ਇੱਕ ਕਿਲੋਮੀਟਰ ਦੀ ਚੜ੍ਹ ਰਹੇ ਹਾਂ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਕਰਕੇ, ਅੱਗੇ ਢਲਾਣ ਹੈ ਤੇ ਅੱਠ ਕਿਲੋਮੀਟਰ ਤੇ ਆਪਣਾ ਇੱਕ ਮਿੱਤਰ ਹੈ, ਉਹਦੇ ਕੋਲੇ ਪਹੁੰਚੀਏ। ਤੇ ਸਾਹਮਣੇ ਚੋਬਰ ਭੱਜੇ ਆ ਰਹੇ, ਕਾਰਨ ਹੈ ਪੰਜ ਤਰੀਕ ਨੂੰ ਆਰਮੀ ਦੀ ਭਰਤੀ ਹੈ ਤੇ ਸਰੀਰ ਨੂੰ ਵਾਰਮ ਅਪ ਕਰ ਰਹੇ। ਅਲੱਗ-ਅਲੱਗ ਸਟੇਟਾਂ ਤੋਂ ਆਏ ਹੋਏ ਨੇ, ਕੋਈ ਰਾਜਸਥਾਨ ਤੋਂ, ਕੋਈ ਮੱਧ ਪ੍ਰਦੇਸ਼ ਤੋਂ, ਕੋਈ ਹਰਿਆਣੇ ਤੋਂ, ਕੋਈ ਯੂਪੀ ਤੋਂ। ਰਾਤੀ ਸਾਰੇ ਮੁੰਡੇ ਪਹੁੰਚੇ ਵੇ। ਤੇ ਤੇ ਅੱਜ ਦੇ ਦਿਨ ਦੀ ਪਹਿਲੀ ਢਲਾਣ ਆਪਾਂ ਨੂੰ ਮਿਲ ਰਹੀ ਹੈ। ਗੁਰਦੁਆਰਾ ਸਾਹਿਬ ਦਰਸ਼ਨ ਖੁੱਲੇ ਹੋ ਗਏ, ਪ੍ਰਸ਼ਾਦਾ ਪਾਣੀ ਆਪਾਂ ਨੇ ਛਕ ਲਿਆ ਸੀਗਾ ਤੇ ਉੱਥੋਂ ਚੱਲ ਪਏ। ਥਾਂ ਥਾਂ ਤੇ ਤੁਹਾਨੂੰ ਇਹ ਬੋਰਡ ਲੱਗੇ ਵੀ ਦਿਖ ਜਾਣਗੇ, ਨੋ ਡਰੋਨ ਜ਼ੋਨ, ਕਿਉਂਕਿ ਇੱਥੇ ਆਰਮੀ ਦਾ ਏਰੀਆ ਸਾਰਾ। ਤੇ ਆਪਾਂ ਟਿਕਾਣੇ ਤੇ ਪਹੁੰਚ ਗਏ ਤੇ ਥੱਲੇ ਨਾ ਮੋਟਰਸਾਈਕਲ ਬਹੁਤ ਖੜੇ ਆ। ਇਹ ਮੋਟਰਸਾਈਕਲ ਅਲੱਗ-ਅਲੱਗ ਸਟੇਟ ਦੇ ਆ, ਇਹਦੇ ਵਿੱਚ ਜ਼ਿਆਦਾ ਵੈਸਟ ਬੰਗਾਲ ਦੇ ਆ ਔਰ ਮਹਾਰਾਸ਼ਟਰ ਦੇ ਆ। ਤੇ ਇੱਥੋਂ ਸਣੇ ਭਾਈ ਇਹ ਕੱਪੜੇ ਲੀੜੇ ਬੈਗ ਬੂਗ ਇਹਨਾਂ ਦੇ ਪੈਕ ਹੋ ਕੇ ਇੱਥੋਂ ਪਾਰਸਲ ਹੋ ਜਾਂਦੇ, ਫਿਰ ਇੱਥੋਂ ਹੀ ਮਿਲ ਜਾਂਦੇ ਇਹਨਾਂ ਨੂੰ। ਤੇ ਸਾਹਮਣੇ ਦਾ ਜਿਹੜਾ ਵਿਊ ਹੈ ਉਹ ਅੱਜ ਸੋਹਣਾ ਘੱਟ ਲੱਗ ਰਿਹਾ। ਉਹਦਾ ਕਾਰਨ ਇਹ ਹੈ ਵੀ ਆਪਾਂ ਨੂੰ ਇਹ ਵੀ ਆਪਾਂ ਗੁਰਦੁਆਰਾ ਦਾਤਣ ਸਾਹਿਬ ਪਹੁੰਚ ਜਾਈਏ। ਇੱਥੋਂ ਰਹਿ ਗਿਆ ਤਕਰੀਬਨ ਚੌਦਾਂ ਕਿਲੋਮੀਟਰ, ਪਰ ਮੌਸਮ ਬੱਦਲਵਾਈ ਵਾਲਾ, ਠੰਡ ਹਵਾ ਕਰਕੇ ਲੱਗਦੀ, ਉੱਦਾਂ ਠੰਡ ਨਹੀਂ ਹੈ। ਬਾਕੀ ਜਿਹੜੇ ਮਿੱਤਰ ਕੋਲ ਆਪਾਂ ਆਏ ਹੋਏ ਆ, ਇਹ ਭਾਈ ਕਮਰਾ ਹੈ, ਇੱਥੇ ਰੁਕਦੇ ਆ, ਪਾਣੀ ਪੂਣੀ ਗਰਮ ਕਰਕੇ ਨਹਾ ਕੇ ਧੋ ਕੇ ਫਿਰ ਅੱਗੇ ਚੱਲਦੇ ਆ।
ਆਪਾਂ ਇਸ ਟਾਈਮ ਰਜਾਈ 'ਚ ਬੈਠੇ ਸੀਗੇ ਤੇ ਨਾਲ ਇੱਕ ਕੰਬਲ ਜੋੜਿਆ ਹੋਇਆ ਤੇ ਸਾਹਮਣੇ ਹੀਟਰ ਚੱਲ ਰਿਹਾ ਤੇ ਕੱਪੜੇ ਲੀੜੇ ਆਪਾਂ ਨੇ ਕੱਢ ਕੇ ਧੋਣ ਨੂੰ ਪਾਤੇ। ਤੇ ਅਗਰ ਬਾਹਰ ਦੀ ਗੱਲ ਕਰੀਏ ਤਾਂ ਬਾਹਰ ਪਿਛਲੇ ਦੋ ਤਿੰਨ ਘੰਟਿਆਂ ਤੋਂ ਲਗਾਤਾਰ ਮੀਂਹ ਪੈ ਰਿਹਾ ਤੇ ਇੱਕ ਹੀ ਸਪੀਡ ਨਾਲ ਪੈ ਰਿਹਾ। ਆਪਾਂ ਵਧੀਆ ਰਹੇ, ਆਪਾਂ ਮਿੱਤਰ ਕੋਲੇ ਪਹੁੰਚ ਗਏ ਆਪਣੇ ਕੋਲੇ। ਤੇ ਇਹ ਜਾਣਕਾਰ ਨੇ ਜੀ ਜਿਹੜੇ ਆਪਾਂ ਕਾਰਗਿਲ 'ਚ ਵੀਰ ਮਿਲੇ ਤੇ ਪੰਨੂ ਸਾਹਿਬ, ਉਹਨਾਂ ਦੇ ਜਾਣਕਾਰ ਨੇ ਇਹ। ਤੇ ਆਪਾਂ ਇੱਥੇ ਹੀ ਰੁਕਾਂਗੇ ਅੱਜ, ਵਲੌਗ ਵਗੈਰਾ ਐਡਿਟ ਕਰੀਏ। ਅਗਰ ਆਪਾਂ ਲੇਹ ਚਲੇ ਜਾਂਦੇ ਤਾਂ ਰਸਤੇ 'ਚ ਮੀਂਹ ਨੇ ਉਲਝਾ ਲੈਣਾ ਤਾਂ ਹੈ ਤਾਂ ਢਲਾਣ ਹੈ, ਪਰ ਅੱਗੇ ਸਟੇ ਦੀ ਦਿੱਕਤ ਹੋਣੀ ਸੀ। ਪਰ ਹੁਣ ਆਪਾਂ ਬਿਲਕੁਲ ਵਧੀਆ ਏ ਵੀ ਠੰਡ ਹੈਗੀ ਹੈ, ਪਰ ਹੀਟਰ ਨੇ ਬਚਾਇਆ ਹੋਇਆ, ਰਜਾਈ ਨੇ ਬਚਾਇਆ ਹੋਇਆ ਤੇ ਆਪਾਂ ਨੂੰ ਕੰਬਲ ਨੇ ਬਚਾਇਆ। ਤੇ ਜੰਮੂ ਵਾਲਾ ਭਰਾ ਆਪ ਚਲਾ ਗਿਆ ਵੀ ਇੱਧਰ ਰੋਟੀ ਦੇ ਗਿਆ, ਵੀ ਇੰਨੀ ਖਾ ਤਾਂ ਹੋਣੀ ਨਹੀਂ। ਇੱਧਰ ਕੜ੍ਹੀ ਹੈ ਤੇ ਨਾਲ ਫਲੀ ਮਟਰ ਹੈ ਤੇ ਚਾਰ ਰੋਟੀਆਂ ਨਾਲ ਚੌਲ। ਕਰਦੇ ਹਾਂ ਜੀ ਦੋ ਦੋ ਹੱਥ। ਤੇ ਰੋਟੀਆਂ ਦੇ ਉੱਤੇ ਦੇਸੀ ਘੀ ਕੁਛ ਇਸ ਲੈਵਲ ਦਾ ਹੈ। ਵੀ ਜੰਮੂ ਵਾਲੇ ਭਰਾ ਦਾ ਦਿਲੋਂ ਧੰਨਵਾਦ ਵੀ ਆਪਾਂ ਅੱਜ ਜਮਾਂ ਘਰ ਵਾਲਾ ਖਾਣਾ ਖਾ ਰਹੇ ਹਾਂ। ਸਵਾਗਤ ਹੈ ਤੁਹਾਡਾ ਨਵੇਂ ਦਿਨ ਦੇ ਵਿੱਚ। ਤਿੰਨ ਸਤੰਬਰ ਸਾਲ ਦੋ ਹਜ਼ਾਰ ਪੱਚੀ, ਸਮਾਂ ਹੋ ਗਿਆ ਦਸ ਵਜੇ ਦਾ। ਤੇ ਰਾਤੀ ਆਪਾਂ ਇਹਨਾਂ ਮਿੱਤਰਾਂ ਕੋਲੇ ਰੁਕੇ ਵੇ। ਤੇ ਇਹ ਹੈ ਜੀ ਮੰਨਿਆ ਮਨੀਸ਼ ਕਿਹੜੇ ਵਾਲਾ? ਮਨੀਸ਼ ਉਹ ਬਿਹਾਰ ਵਾਲਾ ਹੈ।
ਸੁਭਾਸ਼।
ਇਹ ਸ਼ਿਵਮ ਹੈ ਜੀ, ਅਨਮੋਲ ਰਤਨ ਆਪਣੇ। ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਉਧਮਪੁਰ ਤੋਂ।
ਉਧਮਪੁਰ ਤੋਂ। ਤੇ ਇਹ ਵੀ ਉਧਮਪੁਰ ਤੋਂ ਆ।
ਇਹ ਵੀ ਉਧਮਪੁਰ ਤੋਂ।
ਤੇ ਇੱਕ ਪਠਾਨਕੋਟ ਵਾਲਾ ਮੁੰਡਾ ਹੈ, ਉਹ ਮੁੰਡਾ ਗੱਡੀ ਚਲਾ ਰਿਹਾ ਤਾ। ਕੀ ਬਾਤ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਠੀਕ ਠਾਕ?
ਕਿੱਥੋਂ ਦੇ ਰਹਿਣ ਵਾਲੇ ਹੋ?
ਪਠਾਨਕੋਟ ਤੋਂ ਜੀ।
ਪਠਾਨਕੋਟ ਤੋਂ। ਵੀ ਜਿਹੜੇ ਰਸਤੇ ਨੂੰ ਅੱਧਾ ਘੰਟਾ ਲੱਗਦਾ, ਮੁੰਡਾ ਦਸ ਕੁ ਮਿੰਟ 'ਚ ਲੈ ਆਇਆ। ਤੇ ਹਿਸਾਬ ਲਾ ਲਓ ਵੀ ਗੱਡੀ ਕਿੱਦਾਂ ਦੀ ਚੱਲੀ ਹੋਣੀ। ਤੇ ਆਪਾਂ ਹੁਣ ਸਿਲੰਡਰ ਭਰਾਈਏ, ਸਿਲੰਡਰ ਭਰਾਉਣ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਦਾਤਣ ਸਾਹਿਬ। ਤੇ ਅੱਜ ਮੌਸਮ ਥੋੜਾ ਖੁੱਲਿਆ ਹੋਇਆ ਹੈ। ਇਹ ਟੈਕਸੀ ਸਟੈਂਡ ਹੈ ਤੇ ਤੁਹਾਨੂੰ ਐਦਾਂ ਦੀਆਂ ਇੱਥੇ ਗੱਡੀਆਂ ਮਿਲ ਜਾਣਗੀਆਂ ਜਿਨ੍ਹਾਂ ਦੇ ਵਿੱਚ ਦੋ ਏਟੀਐਮ ਲੱਗੇ ਹੁੰਦੇ ਨੇ ਤੇ ਪੈਸੇ ਤੁਹਾਨੂੰ ਆਰਾਮ ਨਾਲ ਮਿਲ ਜਾਣਗੇ।
ਗਾਲੀ ਨਹੀਂ ਬੋਲਣਾ। ਰਾਈਟ।
ਨਾ ਬੀਪ ਲਾ ਦੂੰਗੇ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ ਹੈ, ਚੱਲਣ ਦਿਓ।
ਬਲੌਗ ਬਣ ਰਿਹਾ, ਤੂੰ ਬੋਲੇ ਆਗੇ ਤੇ ਗਾਲੀਆਂ ਦੇ ਰਹਾ ਹੈ। ਓਕੇ। ਫਿਰ ਕਰਨਾ ਬੜਿਆ ਵੀ।
ਤੇ ਮਨੀਸ਼ ਦਾ ਮਨੀਸ਼ ਦਾ ਧੰਨਵਾਦ, ਜੇ ਮਨੀਸ਼ ਨਾ ਹੁੰਦਾ ਸੀ ਲੇਹ 'ਚ ਖੋ ਜਾਣਾ ਦਾ।
ਬਿਲਕੁਲ ਬਿਲਕੁਲ।
ਤੇ ਇਸ ਟਾਈਮ ਆਪਾਂ ਲੇਹ ਦੇ ਬਾਜ਼ਾਰ ਵਿੱਚ ਦੀ ਜਾ ਰਹੇ ਹਾਂ, ਭੀੜੀਆਂ ਭੀੜੀਆਂ ਗਲੀਆਂ ਤੇ ਗੱਡੀ ਪਿੱਛੇ ਖੜ ਗਈ। ਤੇ ਇਸ ਟਾਈਮ ਆਪਾਂ ਜਿਹੜਾ ਲੇਹ ਦਾ ਲੇਬਰ ਚੌਂਕ ਨੂੰ ਕ੍ਰਾਸ ਕਰ ਰਹੇ ਹਾਂ ਤੇ ਆ ਪਿੱਛੋਂ ਤੋਂ ਵੀ ਸੜਕ ਆਉਂਦੀ ਹੈ, ਪਰ ਗੱਡੀ ਆਪਾਂ ਨੇ ਸਾਈਡ ਖੜੀ ਕਰਤੀ। ਇਹ ਸਿੱਧਾ ਜੋ ਰਸਤਾ ਹੈ ਇਹ ਗੁਰਦੁਆਰਾ ਸਾਹਿਬ ਨੂੰ ਜਾ ਰਿਹਾ। ਤੇ ਇੱਥੋਂ ਦੇ ਲੋਕ ਗੁਰੂ ਨਾਨਕ ਦੇਵ ਜੀ ਨੂੰ ਬਾਬਾ ਨਾਨਕ ਤੇ ਨਾਨਕ ਲਾਮਾ ਕਹਿੰਦੇ ਨੇ। ਇਹਨਾਂ ਦੇ ਵਿੱਚ ਵੀ ਬਹੁਤ ਸ਼ਰਧਾ ਹੈ।
ਤੇ ਤੀਸਰੀ ਉਦਾਸੀ ਟਾਈਮ ਇੱਥੋਂ ਗੁਰੂ ਨਾਨਕ ਦੇਵ ਜੀ ਫਿਰ ਪੱਥਰ ਸਾਹਿਬ ਗਏ ਸੀਗੇ, ਸਭ ਤੋਂ ਪਹਿਲਾਂ ਇੱਥੇ ਆਏ ਸੀਗੇ। ਜਿੱਦਾਂ ਮਨਾਲੀ ਦੇ ਵਿੱਚ ਮਾਲ ਰੋਡ ਹੈ, ਤਾਂ ਇੱਥੇ ਵੀ ਕੁਛ ਐਦਾਂ ਦੀ ਗੱਲਬਾਤ ਹੈ ਵੀ ਇੱਥੇ ਪੂਰੀ ਮਾਰਕੀਟ ਆ ਗਈ, ਗੱਡੀਆਂ ਵਗੈਰਾ ਐਂਟਰ ਨਹੀਂ ਹੈ ਇੱਥੇ, ਤੇ ਤੁਸੀਂ ਪੈਦਲ ਘੁੰਮ ਸਕਦੇ ਹੋ।
मनीष जी को आपको देखते देखते
ਇਹ ਅੱਜ ਦੇ ਸਾਡੇ ਗਾਈਡ ਹੈ ਮਨੀਸ਼ ਫਰੋਮ ਬਿਹਾਰ। ਇਹ ਜਿਹੜਾ ਆਪਣਾ ਲਾਲੂ ਪ੍ਰਸਾਦ ਯਾਦਵ ਹੈ, ਉਹਦੇ ਲਖਤੇ ਜਿਗਰ ਹੈ,
ਉਹਦੇ ਰਿਸ਼ਤੇਦਾਰ ਹੈਗਾ ਜੀ।
ਇਹ ਕੱਟੜ ਫੈਨ ਹੈ ਉਹਦਾ। ਤੇ ਉੱਤੇ ਪ੍ਰੋਟੈਕਸ਼ਨ ਮੰਤਰਾ ਲੱਗੇ ਹੋਏ ਨੇ। ਇਸ ਟਾਈਮ ਮਾਹੌਲ ਸਹੀ ਹੈ, ਪਰ ਸ਼ਾਮ ਨੂੰ ਮੈਨੂੰ ਲੱਗਦਾ ਵੀ ਇੱਥੇ ਭੀੜ ਭੜੱਕਾ ਸੋਹਣਾ ਹੋ ਜਾਏਗਾ। ਤੇ ਸਾਹਮਣੇ ਮੈਨੂੰ ਲੱਗਦਾ ਵੀ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਰਹੇ ਨੇ ਜਾਂ ਮਸਜਿਦ ਹੈ ਇਹ। ਇਹ ਮਸਜਿਦ ਹੈ, ਇਮਾਰਤ ਕੁਛ ਉੱਦਾਂ ਦੀ ਬਣਾਈ ਹੋਈ ਹੈ। ਔਰ ਇਸ ਸਾਈਡ ਜ਼ਿਆਦਾ ਆਪਾਂ ਨੂੰ ਜਿਹੜੀ ਕਮਿਊਨਿਟੀ ਮਿਲੇਗੀ ਉਹ ਬੁੱਧਿਸਟ ਲੋਕ ਜਿਹੜੇ ਉਹ ਮਿਲਣਗੇ। ਤੇ ਸਾਹਮਣੇ ਇਸ ਟਾਈਮ ਤੁਸੀਂ ਮਸਜਿਦ ਦੇਖ ਰਹੇ ਹੋ ਜੀ, ਇਹ ਬਿਲਕੁਲ ਮਾਰਕੀਟ ਦੇ ਵਿੱਚ ਹੈ। ਤੇ ਆਪਾਂ ਲੇਹ ਦੀ ਮਾਰਕੀਟ ਘੁੰਮਦੇ ਘੁੰਮਦੇ ਇਸ ਟਾਈਮ ਸਕਰੀਨ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਜਾਮਾ ਮਸਜਿਦ, ਤੇ ਸਭ ਤੋਂ ਪੁਰਾਣੀ ਮਸਜਿਦ ਹੈ ਲੇਹ ਦੇ ਵਿੱਚ। ਤੇ ਲੇਹ ਸੋਹਣਾ ਬਹੁਤ ਹੈ, ਸਾਫ ਸੁਥਰਾ ਬਹੁਤ ਹੈ। ਤੇ ਇੱਧਰ ਵੀ ਇਹ ਇੱਦਾਂ ਹੀ ਮਾਰਕੀਟ ਆ ਸਾਰੀ। ਵੀ ਜਿੰਨਾ ਕਿ ਲੇਹ ਬਾਰੇ ਸੁਣਿਆ ਤਾਂ ਹੁਣ ਤੱਕ ਓਨਾ ਕੁ ਦੇਖਣ ਦਾ ਮੌਕਾ ਮਿਲ ਰਿਹਾ। ਆਪਾਂ ਦਿਨੇ ਆਏ ਆ ਤਾਂ ਥੋੜ੍ਹੀ ਇੱਥੇ ਚਹਿਲ ਪਹਿਲ ਘੱਟ ਹੈ, ਪਰ ਜਿੱਦਾਂ ਹੀ ਸ਼ਾਮ ਹੋਏਗੀ, ਲਾਈਟਿੰਗ ਹੋਏਗੀ, ਤਾਂ ਟੂਰਿਸਟ ਸਾਰੇ ਇੱਥੇ ਆਪਾਂ ਨੂੰ ਦੇਖਣ ਨੂੰ ਮਿਲਣਗੇ। ਇਸ ਟਾਈਮ ਸਾਰੇ ਅਲੱਗ-ਅਲੱਗ ਥਾਵਾਂ ਦੇਖਣ ਲਈ ਗਏ ਹੋਏ ਨੇ, ਕਿਉਂਕਿ ਲੇਹ ਸੈਂਟਰ ਪੈ ਜਾਂਦਾ। ਤੇ ਇਹ ਰਸਤਾ ਬਹੁਤ ਸ਼ਾਨਦਾਰ ਹੈ ਜਿਹਨੂੰ ਆਪਾਂ ਜਾ ਰਹੇ ਹਾਂ। ਇੱਧਰ ਮਿਊਜ਼ੀਅਮ ਹੈ, ਜਿਹੜਾ ਸੈਂਟਰਲ ਮਿਊਜ਼ੀਅਮ ਹੈ, ਉਹ ਤੁਹਾਨੂੰ ਇੱਧਰ ਦੇਖਣ ਨੂੰ ਮਿਲ ਜਾਏਗਾ। ਤੇ ਸਾਹਮਣੇ ਇਸ ਟਾਈਮ ਸਕਰੀਨ ਦੇ ਉੱਤੇ ਤੁਸੀਂ ਗੁਰਦੁਆਰਾ ਦਾਤਣ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਤੇ ਇਹ ਉਹੀ ਦਰਖਤ ਹੈ ਜੋ ਗੁਰੂ ਸਾਹਿਬਾਨ ਵੱਲੋਂ ਲਗਾਇਆ ਗਿਆ ਸੀਗਾ ਇੱਕ ਦਾਤਣ ਦੇ ਰੂਪ ਦੇ ਵਿੱਚ। ਤੇ ਇੱਧਰ ਦੇ ਲੋਕ ਬਹੁਤ ਮੰਨਦੇ ਨੇ ਵੀ ਨਾ ਇਹਨੂੰ ਕੱਟਦੇ ਨੇ ਤੇ ਨਾ ਛਾਂਗਦੇ ਨੇ। ਤੇ ਚੱਲਦੇ ਹਾਂ ਆਪਾਂ ਜੀ ਅੰਦਰ ਜਾ ਕੇ ਦਰਸ਼ਨ ਮੇਲੇ ਕਰਦੇ ਹਾਂ ਜੀ।
ਜਿਸ ਸਥਾਨ ਦੇ ਇਸ ਟਾਈਮ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਹੈ ਜੀ ਗੁਰਦੁਆਰਾ ਦਾਤਣ ਸਾਹਿਬ। ਜਦੋਂ ਗੁਰੂ ਨਾਨਕ ਦੇਵ ਜੀ ਤੀਸਰੀ ਉਦਾਸੀ ਦੇ ਟਾਈਮ ਤਿੱਬਤ ਤੋਂ ਚੱਲੇ ਸੀਗੇ ਤਾਂ ਉਹਨਾਂ ਨੇ ਇੱਥੇ ਪੜਾਅ ਕੀਤਾ ਸੀਗਾ। ਇੱਥੋਂ ਉਸ ਤੋਂ ਬਾਅਦ ਗੁਰੂ ਮਹਾਰਾਜ ਗਏ ਸੀਗੇ ਗੁਰਦੁਆਰਾ ਪੱਥਰ ਸਾਹਿਬ। ਜੋ ਮੇਨ ਅਸਥਾਨ ਹੈ ਉਹ ਇਹ ਵਾਲਾ ਸਥਾਨ ਹੈ, ਪਰ ਬਹੁਤ ਲੋਕ ਸਿਰਫ ਗੁਰਦੁਆਰਾ ਪੱਥਰ ਸਾਹਿਬ ਦਰਸ਼ਨ ਕਰਕੇ ਵਾਪਸ ਚਲੇ ਜਾਂਦੇ ਨੇ। ਤਾਂ ਤੁਸੀਂ ਸਿਟੀ ਦੇ ਅੰਦਰ ਆ ਕੇ, ਲੇਹ ਦੇ ਅੰਦਰ ਆ ਕੇ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰ ਸਕਦੇ ਹੋ। ਜਿਵੇਂ ਦਰਬਾਰ ਸਾਹਿਬ ਤੋਂ ਤੁਸੀਂ ਥੱਲੇ ਆਉਂਗੇ ਤਾਂ ਸਾਹਮਣੇ ਤੁਹਾਨੂੰ ਦਰਸ਼ਨ ਹੋਣਗੇ ਜੀ ਲੰਗਰ ਹਾਲ ਦੇ ਜੀ। ਤੇ ਇੱਥੇ ਸਿੱਖ ਸੰਗਤ ਆਉਂਦੀ ਰਹਿੰਦੀ ਹੈ ਜੀ। ਤੇ ਸਾਹਮਣੇ ਪੱਥਰ ਵੱਢ ਕੇ ਇਹ ਸਾਰਾ ਲੰਗਰ ਹਾਲ ਬਣਾਇਆ ਹੋਇਆ ਜੀ। ਜਦੋਂ ਤੁਸੀਂ ਇਹ ਛੋਟੀਆਂ ਗਲੀਆਂ ਦੇ ਵਿੱਚ ਆਉਂਗੇ ਤਾਂ ਅੱਗੇ ਤੁਹਾਨੂੰ ਮਿਊਜ਼ੀਅਮ ਦਾ ਰਸਤਾ ਵੀ ਦੇਖਣ ਨੂੰ ਮਿਲ ਜਾਏਗਾ, ਤੇ ਮਿਊਜ਼ੀਅਮ ਦੇ ਨਾਲ ਹੀ ਤੁਹਾਨੂੰ ਇਹ ਉਹ ਪਵਿੱਤਰ ਦਰਖਤ ਦੇ ਦਰਸ਼ਨ ਹੋ ਜਾਣਗੇ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਦਾਤਣ ਗੱਡੀ ਸੀਗੀ ਤੇ ਅੱਜ ਇਹ ਐਡਾ ਵੱਡਾ ਦਰਖਤ ਬਣਿਆ ਹੋਇਆ। ਤਾਂ ਗੁਰਦੁਆਰਾ ਸਾਹਿਬ ਦਾ ਨਾਮ ਵੀ ਗੁਰਦੁਆਰਾ ਦਾਤਣ ਸਾਹਿਬ ਹੀ ਹੈ। ਤੇ ਇੱਧਰ ਦੇ ਲੋਕੀ ਇਹ ਦਰਖਤ ਨੂੰ ਕਦੇ ਨਹੀਂ ਕੱਟਦੇ, ਜਿੱਥੇ ਮਰਜ਼ੀ ਇਸ ਦੀਆਂ ਟਾਹਣੀਆਂ ਚਲੀਆਂ ਜਾਣ। ਜੋ ਕੱਟਦਾ ਏ ਤਾਂ ਉਹਨਾਂ ਨਾਲ ਥੋੜ੍ਹੀ ਭੈੜੀ ਹੁੰਦੀ ਹੈ, ਇੱਕ ਦੋ ਨਾਲ ਹੋਲੀ, ਉਸ ਤੋਂ ਬਾਅਦ ਲੋਕ ਇਹਨੂੰ ਪੂਜਣ ਲੱਗ ਗਏ ਜੀ। ਤੇ ਬਾਹਰ ਤੁਹਾਨੂੰ ਇਤਿਹਾਸ ਲਿਖਿਆ ਹੋਇਆ ਦਿਖ ਜਾਏਗਾ। ਔਰ ਇਹ ਦਰਖਤ ਇੱਥੋਂ ਤੱਕ ਘੁੰਮਿਆ ਹੋਇਆ, ਇਹ ਵੀ ਉੱਪਰ ਪੂਰੀ ਗਲੀ ਦੇ ਉੱਤੇ ਛੱਤ ਬਣਾਈ ਹੋਈ ਹੈ। ਸਮਾਂ ਹੋਣ ਵਾਲਾ ਗਿਆਰਾਂ ਵਜੇ ਦਾ ਤੇ ਮੀਂਹ ਦੁਬਾਰਾ ਸ਼ੁਰੂ ਹੋ ਗਿਆ ਵੀ ਇਹਦੇ ਆਪਾਂ ਨੂੰ ਅਸਾਰ ਹੈਗੇ, ਤੇ ਇਸ ਕਰਕੇ ਆਪਾਂ ਨੇ ਕੋਈ ਅੱਗੇ ਦਾ ਪਲਾਨ ਨਹੀਂ ਕਰਿਆ। ਤੇ ਹੁਣ ਆਪਾਂ ਇਹਨਾਂ ਮਿੱਤਰਾਂ ਨਾਲ ਚੱਲਦੇ, ਇੱਕ ਦੋ ਕੰਮ ਹੈ ਉਹ ਨਿਬੇੜਨ ਵਾਲੇ ਆ। ਤੇ ਆਪਾਂ ਵਲੌਗ ਦੀ ਇੱਥੇ ਹੀ ਕਰਦੇ ਆ ਸਮਾਪਤੀ। ਅਗਰ ਵਧੀਆ ਲੱਗੀ ਵੀਡੀਓ ਤਾਂ ਲਾਈਕ ਜ਼ਰੂਰ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ, ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕੱਲ੍ਹ ਜੀ ਨਵੇਂ ਰਾਵਾਂ ਉੱਤੇ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।